ਔਰ ਇਸ ਵਾਰ ਪੰਜਾਬੀਆਂ ਨੌਜਵਾਨਾਂ ਨੂੰ ਲੈ ਕੇ ਉਹਨਾਂ ਨੇ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਹਿਮਾਚਲ ਦੇ ਵਿੱਚ ਚਿੱਟੇ ਦੇ ਲਈ ਪੰਜਾਬ ਨੂੰ ਉਹਨਾਂ ਨੇ ਕਸੂਰਵਾਰ ਠਹਿਰਾਇਆ। ਕੰਗਨਾ ਨੇ ਪੰਜਾਬ ਦੇ ਨੌਜਵਾਨਾਂ ਨੂੰ ਟਾਰਗੇਟ ਕੀਤਾ। ਤਾਂ ਗੁਆਂਢੀ ਸੂਬਿਆਂ ਤੋਂ ਆ ਕੇ ਨਸ਼ਾ ਕਰਦੇ ਨੇ, Kangana Ranaut ਨੇ ਕਿਹਾ ਹੈ। ਚਿੱਟਾ ਲਾਉਂਦੇ ਨੇ, ਸ਼ਰਾਬ ਪੀਂਦੇ ਨੇ, ਸੁਭਾਅ ਦੇ ਪੱਖੋਂ ਗਰਮ ਨੇ, ਹੁੱਲੜਬਾਜ਼ ਨੇ। ਤਾਂ ਸਾਡੇ ਨੌਜਵਾਨਾਂ ਨੂੰ ਉਹਨਾਂ ਦੇ ਅਸਰ ਤੋਂ ਬਚਾਉਣਾ ਹੈ। ਔਰ ਇਹ ਗੱਲਾਂ ਕੰਗਨਾ ਨੇ ਇੱਕ ਪ੍ਰੋਗਰਾਮ ਦੇ ਵਿੱਚ ਸੰਬੋਧਨ ਦੇ ਦੌਰਾਨ ਮੰਚ ਤੋਂ ਕਹੀਆਂ ਨੇ। ਤਾਂ ਕੁੱਲ ਮਿਲਾ ਕੇ ਗੁਆਂਢੀ ਸੂਬਾ ਯਾਨੀ ਕਿ ਬਿਲਕੁਲ ਹਿਮਾਚਲ ਦੇ ਨਾਲ ਪੰਜਾਬ ਲੱਗਦਾ ਹੈ, ਜਿਸ ਨੂੰ ਲੈ ਕੇ Kangana Ranaut ਦੇ ਵੱਲੋਂ ਇਹ ਬਿਆਨ ਦਿੱਤਾ ਗਿਆ। ਆਪਣੇ ਆਪ ਦੇ ਵਿੱਚ ਇੱਕ ਵੱਡਾ ਤੇ ਵਿਵਾਦਿਤ ਬਿਆਨ ਹੈ। ਫਿਰ ਤੋਂ ਵਿਗੜਦੇ ਹੋਏ ਬੋਲ Kangana Ranaut ਦੇ ਨਜ਼ਰ ਆਏ ਨੇ। ਇਸ ਤੋਂ ਪਹਿਲਾਂ ਵੀ ਵੱਖੋ-ਵੱਖ ਤਰੀਕਿਆਂ ਦੇ ਨਾਲ ਕੰਗਨਾ ਦੇ ਵੱਲੋਂ ਅਜਿਹੇ ਬਿਆਨ ਦਿੱਤੇ ਗਏ ਨੇ, ਪਰ ਇਸ ਵਾਰ ਸਿੱਧੇ ਤੌਰ ਤੇ ਪੰਜਾਬ ਦੇ ਨੌਜਵਾਨਾਂ ਨੂੰ ਟਾਰਗੇਟ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਪੰਜਾਬ ਦੇ ਨੌਜਵਾਨ ਨੇ, ਉਹ ਇੱਥੇ ਆ ਕੇ ਨਸ਼ਾ ਕਰਦੇ ਨੇ, ਚਿੱਟਾ ਲਾਉਂਦੇ ਨੇ, ਸ਼ਰਾਬ ਪੀਂਦੇ ਨੇ ਔਰ ਸੁਭਾਅ ਪੱਖੋਂ ਗਰਮ ਅਤੇ ਹੁੱਲੜਬਾਜ਼ ਨੇ।
जैसे कि प्रधान जी ने भी कहा कि अहां रे से जे अग्गे पिच्छे रे राज्य, उथा ते नई नई चीजां लग रही हरे थी औने, कोई चिट्टा, कोई कुछ, कोई कुछ। इन्होंने हमारे जो है यूथ को पूरी तरह से जो है वो बर्बाद कर दिया है। अहां इन्हां ते नहीं कुछ सीखना आया। ये चाहे चिट्टा हो, चाहे उग्रता हो, चाहे कुछ भी हो, तुहां जो पता मैं कुस राज्य री गल करी रही। बड़ा उग्र इनका स्वभाव होता है। बाइक पर भाई हो हल्ला कराए, ड्रग्स कराए, पता नहीं केड़ी केड़ी शराबां पिए, बड़ा उत्पात मचाए रहा हुआ इन्हें। तो उससे जो है मैं ये कहूंगी कि हमारे हिमाचल वासियों का जो अपनी जो संस्कृति है, हमारा अपना जो ग्रामीण कल्चर है, हमारे अपने जो बच्चे हैं वो किसी तरीके से जो है इनके प्रभाव में ना आए। जैसे कि प्रधान जी ने भी कहा कि अहां रे से जे अग्गे पिच्छे रे राज्य, उथा ते नई नई चीजां लग रही हरे थी औने, कोई चिट्टा, कोई कुछ, कोई कुछ। इन्होंने हमारे जो है यूथ को पूरी तरह से जो है वो बर्बाद कर दिया है। अहां इन्हां ते नहीं कुछ सीखना आया। ये चाहे चिट्टा हो, चाहे उग्रता हो, चाहे कुछ भी हो, तुहां जो पता मैं कुस राज्य री गल करी रही। बड़ा उग्र इनका स्वभाव होता है। बाइक पर भाई हो हल्ला कराए, ड्रग्स कराए, पता नहीं केड़ी केड़ी शराबां पिए, बड़ा उत्पात मचाए रहा हुआ इन्हें। तो उससे जो है मैं ये कहूंगी कि हमारे हिमाचल वासियों का जो अपनी जो संस्कृति है, हमारा अपना जो ग्रामीण कल्चर है, हमारे अपने जो बच्चे हैं वो किसी तरीके से जो है इनके प्रभाव में ना आए।
ਤਾਂ ਬਿਲਕੁਲ ਬਿਨਾਂ ਨਾਂ ਲਏ ਜ਼ਿਕਰ ਕਰ ਦਿੱਤਾ ਔਰ ਇਹ ਪੁੱਛਿਆ ਵੀ ਲੋਕਾਂ ਨੂੰ ਕਿ ਤੁਸੀਂ ਜਾਣਦੇ ਹੋ ਮੈਂ ਕਿਹੜੇ ਸੂਬੇ ਦਾ ਜ਼ਿਕਰ ਕਰ ਰਹੀ ਹਾਂ। ਸਿੱਧੇ ਤੌਰ ਤੇ Kangana Ranaut ਦੇ ਵੱਲੋਂ ਪੰਜਾਬ ਦੇ ਨੌਜਵਾਨਾਂ ਨੂੰ ਇਸ ਬਿਆਨ ਦੇ ਰਾਹੀਂ ਟਾਰਗੇਟ ਕੀਤਾ ਗਿਆ। ਉਹਨਾਂ ਕਿਹਾ ਕਿ ਚਿੱਟਾ ਲਾਉਂਦੇ ਨੇ, ਵੱਖੋ-ਵੱਖ ਤਰ੍ਹਾਂ ਦੀਆਂ ਸ਼ਰਾਬਾਂ ਪੀਂਦੇ ਨੇ, ਹੁੱਲੜਬਾਜ਼ੀ ਕਰਦੇ ਨੇ। ਤਾਂ ਗੁਰਚਰਨ ਸਿੰਘ ਗਰੇਵਾਲ ਐਸਜੀਪੀਸੀ ਮੈਂਬਰ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਗਰੇਵਾਲ ਸਾਹਿਬ, ਲਗਾਤਾਰ Kangana Ranaut ਪਿਛਲੇ ਕਾਫੀ ਸਮੇਂ ਤੋਂ ਆਪਣੇ ਬਿਆਨਾਂ ਨੂੰ ਲੈ ਕੇ ਚਰਚਾ ਦੇ ਵਿੱਚ ਹੈ, ਕਦੇ ਸਿਆਸਤ ਤੌਰ ਤੇ, ਕਦੇ ਕਿਸਾਨਾਂ ਨੂੰ ਲੈ ਕੇ ਵੱਖੋ-ਵੱਖ ਬਿਆਨ ਜਿਹੜੇ ਸਾਹਮਣੇ ਆ ਰਹੇ ਨੇ। ਤਾਂ ਇੱਕ ਹੁਣ ਤਾਜ਼ਾ ਬਿਆਨ ਪੰਜਾਬ ਦੇ ਨੌਜਵਾਨਾਂ ਦੇ ਵੱਲ ਇਸ਼ਾਰਾ ਕਰਦੇ ਹੋਏ Kangana Ranaut ਨੇ ਦਿੱਤਾ ਹੈ। ਕੀ ਕਹਿਣਾ ਚਾਹੋਗੇ? ਹਾਲਾਂਕਿ ਬੀਜੇਪੀ ਵਾਰ-ਵਾਰ ਕਹਿੰਦੀ ਹੈ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ ਨਿੱਜੀ ਬਿਆਨਾਂ ਤੋਂ ਕੰਗਨਾ ਦੇ।
ਦੇਖੋ, ਬਾਰ-ਬਾਰ ਇੱਕ ਔਰਤ ਜਾਤੀ ਨੂੰ ਅਸੀਂ ਕੀ ਕਹਿ ਸਕਦੇ ਹਾਂ, ਬੜੀ ਸਾਨੂੰ ਆਪ ਨੂੰ ਕਈ ਗੱਲਾਂ ਤੇ ਸ਼ਰਮਿੰਦਗੀ ਆ ਰਹੀ ਹੈ ਕਿ ਜੋ ਕੁਛ ਕੰਗਨਾ ਇਹ ਕਰ ਰਹੀ ਹੈ, ਵੀ ਜਾਂ ਤਾਂ ਜਿਵੇਂ ਇਹਨਾਂ ਦੀ ਪਾਰਟੀ ਦੇ ਬੰਦੇ ਕਹਿ ਰਹੇ ਆ ਕਿ ਇਹਨਾਂ ਦਾ ਇਲਾਜ ਕਰਾਇਆ ਜਾਵੇ, ਤੇ ਜਾਂ ਫਿਰ ਇਹਦੇ ਪਿੱਛੇ ਬੜੀ ਵੱਡੀ ਸ਼ਰਾਰਤ ਆ। ਪਰ ਜੇ ਸ਼ਰਾਰਤ ਆ ਤਾਂ ਫਿਰ ਬਹੁਤ ਵੱਡਾ ਨੁਕਸਾਨ ਕਰੇਗੀ। ਜੇ ਗੁਆਂਢੀ ਸੂਬਾ ਸਾਡਾ, ਜਿਸ ਦੇ ਨਾਲ ਸਾਡਾ ਅੱਛਾ ਤਾਲਮੇਲ ਹੈ, ਤੇ ਉਹ ਸੂਬਾ ਜਿਹੜਾ ਟੂਰਿਜ਼ਮ ਦੇ ਸਿਰ ਤੇ ਚੱਲਦਾ ਹੈ, ਤੇ ਪਿੱਛੇ ਵੀ ਜਿਹੜੇ ਕੋਈ ਪੰਜਾਬੀ ਲੋਕ ਸੀ ਕੰਗਨਾ ਦੇ ਜਿੱਤਣ ਤੋਂ ਪਹਿਲਾਂ ਹੀ, ਉਹਨਾਂ ਨਾਲ ਸ਼ੋਸ਼ਣ ਹੋਇਆ, ਉਹਨਾਂ ਨੂੰ ਕਤਲ ਤੱਕ ਕਰਨ ਦੀ ਹਾਲਾਤ ਪੈਦਾ ਹੋਏ, ਉਹ ਉੱਥੋਂ ਦੇ ਲੋਕਾਂ ਵੱਲੋਂ ਕੀਤੇ ਗਏ। ਹਾਲਾਂਕਿ ਇੱਥੋਂ ਦਾ ਯਾਤਰੂ ਜਿਹੜਾ ਜਾਂਦਾ, ਉਹ ਪਿੱਛੇ NRI family ਆਈ ਸੀ, ਉਹਨਾਂ ਨੇ ਕਿਹੜਾ ਵਿਚਾਰਿਆਂ ਨੇ ਕੋਈ ਕੀਤਾ ਸੀ। ਸੋ ਮੈਨੂੰ ਲੱਗਦਾ ਹੈ ਕਿ ਕੰਗਨਾ ਹੁਣ ਇਹ ਇਸ ਤਰ੍ਹਾਂ ਦੇ, ਰੱਬ ਨਾ ਕਰੇ, ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰ ਰਹੀ ਹੈ ਕਿ ਇਹ ਦੋਨੇ ਸੂਬਿਆਂ ਦੇ ਲੋਕ ਆਪਸੀ ਲੜਨ ਤੇ ਮਰਨ।
ਜੀ।
ਤੇ ਮੈਨੂੰ ਸਮਝ ਨਹੀਂ ਲੱਗਦੀ ਵੀ ਕੰਗਨਾ ਨੂੰ ਇਸ ਚੋਂ ਮਿਲੇਗਾ ਕੀ।
ਹੂੰ
ਪਰ ਹੋ ਸਕਦਾ ਕਿ ਇਸ ਗੱਲ ਦੀ ਫਰਸਟ੍ਰੇਸ਼ਨ ਹੋਵੇ, ਜਿਹੜੀ ਉਹਦੇ ਚਪੇੜ ਵੱਜੀ ਸੀ, ਉਸ ਗੱਲ ਦਾ ਰੋਸ ਲੈ ਕੇ ਉਹ ਇਹ ਸਾਰਾ ਕੁਝ ਕਰ ਰਹੀ ਹੈ।
ਹੂੰ
ਪਰ ਜਦੋਂ ਬੰਦਾ ਜ਼ਿੰਮੇਵਾਰ ਅਹੁਦੇ ਤੇ ਬੈਠ ਜਾਂਦਾ ਤਾਂ ਫਿਰ ਉਹਨੂੰ ਨਿੱਜੀ ਮਸਲੇ ਭੁੱਲਣੇ ਚਾਹੀਦੇ ਆ। ਉਹ ਜਿਹੜੇ ਅੱਜ ਹਾਲਾਤ ਨੇ, ਮੈਂ ਕੀ ਕਹਿ ਸਕਦਾ, ਮੈਨੂੰ ਸਮਝ ਨਹੀਂ ਲੱਗ ਰਹੀ।
ਹੂੰ
ਪਾਰਟੀ ਦੇ ਲੋਕ ਜਿਹੜੇ ਆ ਬੜੇ ਸੀਰੀਅਸਲੀ ਉਸਦੇ, ਜਿਵੇਂ ਹਰਜੀਤ ਸਿੰਘ ਗਰੇਵਾਲ ਨੇ, ਉਹ ਬੜਾ ਮਤਲਬ ਸੀਰੀਅਸਲੀ ਇਸ ਗੱਲ ਦਾ ਮੁਖਾਲਫਤ ਕਰਦੇ ਆ।
ਹੂੰ
ਪਾਰਟੀ ਦਾ ਨੁਕਸਾਨ ਵੀ ਹੋ ਰਿਹਾ
ਜੀ,
ਪਰ ਪਤਾ ਨਹੀਂ ਕਿਉਂ ਇਸ ਨੂੰ ਰੋਕਿਆ ਨਹੀਂ ਜਾ ਰਿਹਾ, ਜਾਂ ਉਹ ਇਸ ਗੱਲ ਦੇ ਕਾਬਲ ਹੀ ਨਹੀਂ ਹੈਗੀ ਕਿ ਉਹ ਉਹਨੂੰ ਤੁਸੀਂ MP ਦੀ ਚੋਣ ਕਰਕੇ ਉਹਨੂੰ ਇੱਕ ਰੁਤਬਾ ਦੇ ਕੇ ਤੁਸੀਂ ਉਹ ਤੋਂ ਇਹੋ ਜਿਹੀ ਆਸ ਕਰਦੇ ਹੋ ਕਿ ਉਹ ਇੱਕ ਚੰਗਾ ਆਚਰਣ ਪੇਸ਼ ਕਰੇਗੀ।
ਹੂੰ
ਇਹ ਸਾਰੀਆਂ ਗੱਲਾਂ ਸਾਡੇ ਸਮਝ ਤੋਂ ਬਾਹਰ ਨੇ ਜੋ ਕੁਛ ਉਹ ਕਰ ਰਹੀ ਆ, ਪਰ ਜੋ ਕੁਛ ਕਰ ਰਹੀ ਹੈ ਬਹੁਤ ਮਾੜਾ ਵਾ।
ਹੂੰ
ਦੇਸ਼ ਦੀ ਭਾਈਚਾਰਕ ਸਾਂਝ ਜਿਹੜੀ ਆ ਉਸ ਨੂੰ ਮੰਨ ਲਓ ਜਿਵੇਂ ਤਾਰ-ਤਾਰ ਕਰ ਰਹੀ ਆ ਤੇ ਟਕਰਾਅ ਪੈਦਾ ਕਰਨ ਦੇ ਹਾਲਾਤ ਨੇ।
ਹੂੰ ਬਿਲਕੁਲ, ਕਿਉਂਕਿ ਗਰੇਵਾਲ ਸਾਹਿਬ ਦੇਖੋ, ਜੇਕਰ ਬਿਆਨ ਨੂੰ ਧਿਆਨ ਨਾਲ ਸੁਣਿਆ ਜਾਵੇ, ਉਹ ਪੰਜਾਬੀ ਆਉਂਦੇ ਜਾਂ ਫਿਰ ਉਹਨਾਂ ਨੇ ਕਿਹਾ ਦੂਜੇ ਸੂਬੇ ਤੋਂ ਨੌਜਵਾਨ ਆਉਂਦੇ ਨੇ, ਚਿੱਟਾ ਪੀਂਦੇ ਨੇ, ਸ਼ਰਾਬਾਂ ਪੀਂਦੇ ਨੇ, ਤਰ੍ਹਾਂ ਤਰ੍ਹਾਂ ਦੀਆਂ, ਬਾਈਕ ਤੇ ਬੈਠ ਕੇ ਗੇੜੀਆਂ ਮਾਰਦੇ ਨੇ, ਹੁੱਲੜਬਾਜ਼ੀ ਕਰਦੇ ਨੇ।
ਸੋ ਇਸ ਦਾ
ਤਾਂ ਪਾਰਟਿਕੂਲਰ ਇੱਕ ਸੂਬੇ ਨੂੰ ਕਿਸ ਤਰੀਕੇ ਦੇ ਨਾਲ ਟਾਰਗੇਟ ਕੀਤਾ ਜਾ ਸਕਦਾ ਹੈ? ਕਿਉਂਕਿ ਹਰ ਇੱਕ ਹਾਂਜੀ।
ਦੇਖੋ, ਮੈਨੂੰ ਉਹੀ ਤਾਂ ਫਿਕਰਮੰਦੀ ਹੈ ਨਾ ਜੀ ਕਿ ਇਹ ਇੱਥੇ ਮਤਲਬ ਕੀ ਕਰਵਾਉਣਾ ਚਾਹੁੰਦੇ ਨੇ, ਵੀ ਇੱਥੇ ਕੋਈ ਹਾਲਾਤ ਜਿਹੜੇ ਆ ਭੜਕਾਉਣਾ ਚਾਹੁੰਦੇ ਨੇ, ਇੱਥੋਂ ਦੇ ਦੋ ਸੂਬਿਆਂ ਦੇ ਲੋਕਾਂ ਨੂੰ ਲੜਾਉਣਾ ਚਾਹੁੰਦੇ ਨੇ। ਸਾਡੇ ਹੁਣ ਕਿੰਨੇ ਪੰਜਾਬੀ ਉੱਥੇ ਨੇ ਤੇ ਹਿਮਾਚਲੀ ਪੰਜਾਬ ਦੇ ਅੰਦਰ ਕਿੰਨੀ ਵੱਡੀ ਪੱਧਰ ਤੇ ਕੰਮ ਕਰਦੇ ਆ। ਸੋ ਇਹ ਜੇ ਜਿਹੜੇ ਹਾਲਾਤ ਪੈਦਾ ਕਰ ਰਹੀ ਹੈ ਕੰਗਨਾ, ਇਹ ਬਹੁਤ ਮਾੜੇ ਨੇ। ਸਰਕਾਰ ਨੂੰ ਇਸ ਗੱਲ ਲਈ, ਪਾਰਟੀ ਨੂੰ, ਬੀਜੇਪੀ ਨੂੰ ਇਸ ਗੱਲ ਲਈ ਬਹੁਤ ਡੂੰਘੇ, ਕਹਿੰਦੇ ਹੁੰਦੇ ਆ, ਡੂੰਘਾਈ ਨਾਲ ਸਮਝਣਾ ਚਾਹੀਦਾ ਤੇ ਇਹਨੂੰ ਲਗਾਮ ਪਾਉਣੀ ਚਾਹੀਦੀ ਆ।
ਠੀਕ ਹੈ, ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਗਰੇਵਾਲ ਸਾਹਿਬ, ਧੰਨਵਾਦ ਹੈ ਜੁੜਨ ਦੇ ਲਈ। ਤਾਂ ਇੱਕ ਵਾਰ ਬਿਆਨ ਅਸੀਂ ਦੁਬਾਰਾ ਸੁਣਦੇ ਹਾਂ, ਕਿਉਂਕਿ Kangana Ranaut ਦੇ ਵੱਲੋਂ ਜਿਸ ਕਿਸਮ ਦੇ ਨਾਲ ਇਹ ਬਿਆਨ ਦਿੱਤਾ ਗਿਆ ਹੈ, ਆਪਣੇ ਆਪ ਦੇ ਵਿੱਚ ਇੱਕ ਵੱਡਾ ਬਿਆਨ ਹੈ, ਵਿਵਾਦਿਤ ਬਿਆਨ ਹੈ, ਇਤਰਾਜ਼ਯੋਗ ਬਿਆਨ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਸਮਝ ਹੀ ਗਏ ਹੋਵੋਗੇ ਕਿ ਕਿਹੜੇ ਸੂਬੇ ਦੇ ਨੌਜਵਾਨਾਂ ਦਾ ਮੈਂ ਜ਼ਿਕਰ ਕਰ ਰਹੀ ਹਾਂ। ਗਰਮ ਔਰ ਹੁੱਲੜਬਾਜ਼ ਜ਼ਿਕਰ ਕੀਤਾ ਗਿਆ, ਕਿਉਂਕਿ ਇਸ ਤੋਂ ਪਹਿਲਾਂ ਵੀ ਬਹੁਤ ਵਾਰ ਕਿਹਾ ਗਿਆ ਹੈ ਕਿ ਗਰਮ ਸੁਭਾਅ ਦੇ ਨੇ ਔਰ ਉਗਰਵਾਦੀ, ਉਗਰ ਜਿਹੜਾ ਸੁਭਾਅ ਹੈ, ਤਾਂ ਉਸੇ ਦੇ ਨਾਲ ਮਿਲਦਾ ਜੁਲਦਾ ਇੱਕ ਕਿਸਮ ਦਾ ਇਹ ਬਿਆਨ ਹੈ। ਪਰ ਇਸ ਵਾਰ ਸਿੱਧੇ ਤੌਰ ਤੇ ਪੰਜਾਬ ਦੇ ਨੌਜਵਾਨਾਂ ਨੂੰ ਟਾਰਗੇਟ ਕੀਤਾ ਗਿਆ ਹੈ।
जैसे कि प्रधान जी ने भी कहा कि अहां से जे अग्गे पिच्छे रे राज्य उथा ते नई नई चीजां लग रही हरे थियां उन्हें, कोई चिट्टा, कोई कुछ, कोई कुछ। इन्होंने हमारे जो है यूथ को पूरी तरह से जो है वो बर्बाद कर दिया है। तो हाँ, इन्हां ते नहीं कुछ सीखना आया। ये चाहे चिट्टा हो, चाहे उग्रता हो, चाहे कुछ भी हो, तुहां जो पता मैं कुस राज्य री गल करी रही। बड़ा उग्र इनका स्वभाव होता है। बाइक पर भाई हो हल्ला कराए, ड्रग्स कराए, पता नहीं केड़ी केड़ी शराबां पिए, पता उत्पात मचाए रहा हुआ इन्हें। तो उससे जो है मैं ये कहूंगी कि हमारे हिमाचल वासियों का जो अपनी जो संस्कृति है, हमारा अपना जो ग्रामीण कल्चर है, हमारे अपने जो बच्चे हैं वो किसी तरीके से जो है इनके प्रभाव में ना आए।